ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਾਂ ਲੱਗੇ ਹਾਂ ਜੀ ਅੱਜ ਬਹੁਤ ਹੀ ਖਾਸ ਜੀ ਕਹਿ ਸਕਦੇ ਹਾਂ ਕਿ ਸਵੀਟ ਜੀ ਡਿਸ਼ ਬਣਾਉਣ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕੁਛ ਕੁ ਟਾਈਮ ਦੇ ਵਿੱਚ ਜੀ ਬਣ ਕੇ ਆਪਣੀ ਇਹ ਜਿਹੜੀ ਇਹ ਡਿਸ਼ ਆਪਣੀ ਇਹ ਤਿਆਰ ਹੋ ਜਾਣੀ ਆ। ਤੇ ਮੈਂ ਇੱਥੇ ਲੱਗੀ ਆ ਜੀ ਬਰਫੀ ਬਣਾਉਣ, ਤੇ ਆਪਾਂ ਇੱਕ ਕੌਲੀ ਦੁੱਧ ਦੀ ਲੈ ਲਈ ਆ, ਤੇ ਆਪਾਂ ਇੱਥੇ ਬਣਾਵਾਂਗੇ ਜੀ ਅੱਜ ਬਰਫੀ। ਤੇ ਤੁਸੀਂ ਦੇਖਿਓ ਬਹੁਤ ਹੀ ਟੇਸਟੀ ਬਣ ਕੇ ਆ ਜਿਹੜੀ ਉਹ ਤਿਆਰ ਹੋ ਜਾਂਦੀ ਆ, ਤੇ ਕੁਛ ਕੁ ਟਾਈਮ ਦੇ ਵਿੱਚ ਜੀ ਬਣ ਕੇ ਜਿਹੜੀ ਰੈਡੀ ਹੋ ਜਾਂਦੀ ਆ ਇਹ। ਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਕ ਕੌਲੀ ਪਹਿਲਾਂ ਦੁੱਧ ਦੀ ਲੈ ਲਈ ਆ, ਤੇ ਇਹਦੇ ਵਿੱਚ ਆਪਾਂ ਜੀ ਇੱਕ ਕੌਲੀ ਹੀ ਪਾਵਾਂਗੇ ਜੀ ਆਪਣਾ ਮਿਲਕ ਪਾਊਡਰ। ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਤੇ ਜੇ ਆਪਣੇ ਘਰ ਦੇ ਵਿੱਚ ਕੋਈ ਵੀ ਗੈਸਟ ਆਉਂਦੇ ਆ, ਜਾਂ ਕਹਿ ਸਕਦੇ ਹੋ ਕਿ ਹੈ ਨਾ ਤੁਸੀਂ ਛੇਤੀ ਛੇਤੀ ਤੁਹਾਨੂੰ ਜਲਦੀ ਜਲਦੀ ਆ, ਤੇ ਬਹੁਤ ਹੀ ਜਲਦੀ ਜਿਹੜੀ ਬਣ ਕੇ ਇਹ ਡਿਸ਼ ਆ ਤਿਆਰ ਹੋ ਜਾਂਦੀ ਹੈ ਇਹ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ ਇਹਨੂੰ, ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਜਿਹੜੀ ਇਹ ਤਿਆਰ ਹੋ ਜਾਂਦੀ ਹੈ। ਤੇ ਆਪਾਂ ਜਿਹੜੀ ਗੈਸ ਦੀ ਫਲੇਮ ਆ ਇਹ ਸਲੋ ਰੱਖਣੀ ਆ ਥੋੜ੍ਹੀ ਜਿਹੀ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਪਹਿਲਾਂ। ਹਾਂਜੀ, ਬਸ ਆਪਾਂ ਇਹਨੂੰ ਇੱਦਾਂ ਹੀ ਹੌਲੀ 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 ਹਿਲਾਈ ਜਾਣਾ। ਤੇ ਤੁਸੀਂ ਬਸ ਇਹ ਧਿਆਨ ਰੱਖਣਾ ਕਿ ਤੁਸੀਂ ਗੈਸ ਦੀ ਫਲੇਮ ਆ ਜਿਹੜੀ ਉਹ ਪਹਿਲਾਂ ਤਾਂ ਥੋੜ੍ਹਾ ਜਿਹਾ ਟਾਈਮ ਆਪਾਂ ਮੀਡੀਅਮ ਕਰ ਦਾਂਗੇ, ਬਾਅਦ ਵਿੱਚ ਆਪਾਂ ਇਹਨੂੰ ਬਿਲਕੁਲ ਹੀ ਸਲੋ ਕਰ ਦਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਆ ਜਿਹੜੀ ਇਹ ਬਣ ਜਾਂਦੀ ਆ। ਟਰਾਈ ਕਰਕੇ ਦੇਖਿਓ ਤੁਸੀਂ ਵੀ ਆਪਦੇ ਘਰ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਹਿਲਾਉਣਾ ਹੈ ਕਿ ਜਿਹੜੇ ਹਾਂ ਇਹਦੇ ਵਿੱਚ ਆ ਦਾਣੇ ਦਾਣੇ ਜਿਹੇ ਆ ਇਹ ਸਾਰੇ ਮਰ ਜੇ ਜਾਣ, ਨਾ ਰਹਿਣ, ਕਿਉਂਕਿ ਇਹ ਇਕੱਠੇ ਜਿਹੇ ਹੋਏ ਹੋਏ ਫਿਰ ਆਪਣੇ ਹੈ ਨਾ ਹਾਂ ਮੂੰਹ ਦੇ ਵਿੱਚ ਹੀ ਹੈ ਨਾ ਜਿਵੇਂ ਆਪਾਂ ਕਹਿੰਦੇ ਨੇ ਕੱਚਾ ਪਾਣਾ, ਉਹ ਚੀਜ਼ ਆਊਗੀ। ਉਹ ਚੀਜ਼ ਨਹੀਂ ਆਉਣੀ ਚਾਹੀਦੀ ਹੈਗੀ। ਉਹਦੇ ਲਈ ਆਪਾਂ ਇਹਨੂੰ ਕੀ ਕਰਨਾ ਹੈ ਜੀ, ਬਸ ਆਪਾਂ ਇਹਨੂੰ ਇੱਦਾਂ ਦਾ ਤੇਜ਼ ਤੇਜ਼ ਹਿਲਾਈ ਜਾਣਾ।
ਹਾਂਜੀ, ਦੇਖ ਸਕਦੇ ਹੋ ਕਿ ਹਾਂ, ਇਹ ਗਾੜਾ ਗਾੜਾ ਜਿਹੜਾ ਹੋਣ ਲੱਗ ਗਿਆ। ਤੇ ਜੇਕਰ ਤੁਸੀਂ ਇਹਦੇ ਵਿੱਚ ਚੀਨੀ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਪਰ ਲੇਕਿਨ ਜਿਹੜੇ ਮਿੱਠਾ ਮਤਲਬ ਘੱਟ ਪਸੰਦ ਕਰਦੇ ਆ, ਉਹਨਾਂ ਨੂੰ ਇਹ ਸਹੀ ਆ, ਕਿਉਂਕਿ ਆਪਣੇ ਜਿਹੜਾ ਮਿਲਕ ਪਾਊਡਰ ਹੁੰਦਾ ਹੈ ਉਹਦੇ ਵਿੱਚ ਮਿੱਠਾ ਕਾਫੀ ਜ਼ਿਆਦਾ ਹੁੰਦਾ, ਤੇ ਇਸ ਕਰਕੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਜਿਹੜਾ ਮਿੱਠਾ ਉਹ ਨਹੀਂ ਪਾਇਆ ਹੈਗਾ, ਕਿਉਂਕਿ ਇਹਦੇ ਵਿੱਚ ਆਲਰੇਡੀ ਮਿੱਠਾ ਜਿਹੜਾ ਹੁੰਦਾ ਕਾਫੀ ਜ਼ਿਆਦਾ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਗਾੜਾ ਹੋ ਚੁੱਕਿਆ ਇਹ। ਤੇ ਬਸ ਹਾਂ, ਆਪਾਂ ਇਹਨੂੰ ਮੀਡੀਅਮ ਤੇ ਸਲੋ ਜਿਹਾ ਹਨਾ ਮਤਲਬ ਕਿ ਗੈਸ ਕਰਕੇ ਇਹਨੂੰ ਤੁਸੀਂ ਬਸ ਇਸੇ ਤਰ੍ਹਾਂ ਚੰਗੇ ਤਰੀਕੇ ਦੇ ਨਾਲ ਹਿਲਾਈ ਜਾਣਾ ਵਾ। ਬਸ ਇਹਨੂੰ ਹਿਲਾਉਣਾ ਆਪਾਂ ਤਾਂ ਕਿਉਂਕਿ ਜਿਹੜਾ ਇਹ ਪਾਊਡਰ ਆ ਇਹ ਥੱਲੇ ਨਾ ਲੱਗ ਜਾਵੇ, ਇਹਦਾ ਕੱਚਾ ਜਿਹਾ ਪਣ ਵੀ ਨਾ ਆਵੇ ਆਪਣੀ ਟੇਸਟ ਦੇ ਵਿੱਚ ਤੇ ਥੱਲੇ ਵੀ ਨਾ ਲੱਗੇ, ਬਸ ਜਾਂਦੀ ਇੰਨਾ ਧਿਆਨ ਰੱਖਣਾ ਹੈ। ਬਸ ਆਪਾਂ ਇਹਨੂੰ ਇੱਦਾਂ ਇੱਦਾਂ ਕਰ ਕਰਕੇ ਹਿਲਾਈ ਜਾਣਾ। ਤੁਸੀਂ ਦੇਖਿਓ ਹਨਾ, ਹਾਂ, ਘਰ ਦੇ ਵਿੱਚ ਟਰਾਈ ਕਰਕੇ ਬਹੁਤ ਹੀ ਵਧੀਆ ਜਿਹੜੀ ਇਹ ਆ ਬਰਫੀ ਹੈ ਇਹ ਬਣਦੀ ਆ। ਤੇ ਜੇਕਰ ਤੁਹਾਡੇ ਗੈਸਟ ਆ ਰਹੇ ਨੇ ਤਾਂ ਤੁਸੀਂ ਇਹ ਪੰਜ ਮਿੰਟ 'ਚ ਹੀ, ਹੱਦ ਦਸ ਕੁ ਮਿੰਟ 'ਚ ਹੀ ਜਾਂਦੀ ਤਿਆਰ ਕਰਕੇ ਬਣਾ ਸਕਦੇ ਹੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੇ ਇਹ ਜਿਹੜੀ ਬਰਫੀ ਆ ਬਸ ਥੋੜਾ ਚਿਰ ਹੀ ਹੋਰ ਆ, ਕਿਉਂਕਿ ਇਹ ਸਾਰੀ ਹੋ ਗਈ। ਹੁਣ ਹੁਣ ਥੱਲੇ ਨਾ ਲੱਗੇ, ਇਸ ਕਰਕੇ ਆਪਾਂ ਕੀ ਕਰਾਂਗੇ ਜੀ, ਇਹਦੇ ਵਿੱਚ ਇੱਕ ਚਮਚਾ ਆਪਾਂ ਘਿਓ ਦਾ ਪਾ ਦਾਂਗੇ, ਦੇਸੀ ਘਿਓ ਦਾ, ਵੀ ਜਿਹੜੀ ਇਹ ਜਿਹੜੀ ਆਪਣੀ ਬਰਫੀ ਹੈ ਜਿਹੜੇ ਥੱਲੇ ਨਾ ਲੱਗੇ, ਜਾਣੀ ਕਿ ਕੜਾਹੀ ਨੂੰ ਨਾਲ ਚਿੰਬੜੇ ਆਪਣੀ ਨੂੰ।
ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਗਾੜ੍ਹੀ ਗਾੜ੍ਹੀ ਹੋ ਚੁੱਕੀ ਹੈ ਇਹ। ਹੁਣ ਤੁਸੀਂ ਇਸ ਤੋਂ ਬਾਅਦ 'ਚ ਜੀ ਗੈਸ ਆ ਜਿਹੜਾ ਉਹ ਆਪਣਾ ਬੰਦ ਕਰ ਦੇਣਾ ਵਾ। ਗੈਸ ਬੰਦ ਕਰਨ ਤੋਂ ਬਾਅਦ, ਹਾਂਜੀ, ਇੱਥੇ ਹਾਂ ਆਪਾਂ ਇੱਕ ਪਲੇਟ ਲੈ ਲੈਣੀ ਆ। ਆਪਾਂ ਪਲੇਟ ਨੂੰ ਥੋੜ੍ਹਾ ਜਿਹਾ ਗਰਮ ਕਰ ਲਾਂਗੇ, ਕਿਉਂਕਿ ਜੀ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਘਿਓ ਲਾਵਾਂਗੇ ਤਾਂ ਕਿ ਹਾਂ ਆਪਣੇ ਪਲੇਟ ਨੂੰ ਆ ਜਿਹੜਾ ਉਹ ਆਹ ਨਾ ਚਿੰਬੜੇ ਚੰਗੀ ਤਰ੍ਹਾਂ। ਹਾਂਜੀ, ਇੱਥੇ ਇੱਕ ਆਪਾਂ ਪਲੇਟ ਲੈ ਲਈ ਆ ਤੇ ਪਲੇਟ ਦੇ ਉੱਪਰ ਆਪਾਂ ਕੀ ਕੀਤਾ ਹੈ ਜੀ, ਆਪਣਾ ਜਿਹੜਾ ਘਿਓ ਆ ਉਹ ਆਪਾਂ ਲਗਾ ਲਿਆ। ਤੇ ਹੁਣ ਆਪਾਂ ਇੱਥੇ ਆਪਣਾ ਜਿਹੜਾ ਤਿਆਰ ਕੀਤਾ ਸੀਗਾ ਜੀ ਮਿਸ਼ਰਣ, ਹਾਂਜੀ, ਲਓ ਜੀ, ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਾਂਗੇ ਹੁਣ। ਹਾਂਜੀ, ਇੱਥੇ ਹਾਂ ਆਪਾਂ ਬਦਾਮ ਸੀਗੇ ਮੇਰੇ ਕੋਲ ਇੱਥੇ ਘਰੇ ਪਏ, ਤੇ ਆਪਾਂ ਹਾਂ ਇਹਨੂੰ ਸਜਾਉਣ ਦੇ ਵਾਸਤੇ ਆਪਾਂ ਜਿਹੜੇ ਬਦਾਮ ਉਹ ਆਪਾਂ ਬਰੀਕ ਬਰੀਕ ਜਿਹੇ ਕਰ ਲਏ ਆ, ਤੇ ਆਪਾਂ ਹਾਂ ਇਹਦੇ ਉੱਤੇ ਨਾ ਇੱਦਾਂ ਕਰਕੇ ਆਪਾਂ ਫੈਲਾ ਦਾਂਗੇ ਬਦਾਮਾਂ ਨੂੰ, ਕਿਉਂਕਿ ਫਿਰ ਵਧੀਆ ਜਿਹਾ ਲੱਗਣ ਲੱਗ ਜਾਂਦਾ ਵਾ।
ਹਾਂਜੀ, ਹੁਣ ਇਹ ਥੋੜ੍ਹੀ ਜਿਹੀ ਸੈੱਟ ਜਿਹੀ ਹੋ ਜੂਗੀ, ਆਪਾਂ ਇਹਨੂੰ ਹੁਣ ਹੁਣ ਰੱਖ ਦੇਣਾ ਥੋੜ੍ਹੇ ਜਿਹੇ ਟਾਈਮ ਦੇ ਲਈ। ਅਤੇ ਫਿਰ ਆਪਾਂ ਹਾਂ ਇਹਦੇ ਪੀਸ ਪੀਸ ਆ ਜਿਹੜੇ, ਫਿਰ ਆਪਾਂ ਇਹਦੇ ਪੀਸ ਜੇ ਕਰਦੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਾਂਦੀ ਇਹ ਲੱਗ ਰਹੀ ਆ। ਅਤੇ ਬਾਕੀ ਹੁਣ ਆਪਾਂ ਇਹਦੇ ਪੀਸ ਕੱਟਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਤੋਂ ਬਾਅਦ 'ਚ। ਹਾਂਜੀ, ਲਓ ਜੀ, ਬਰਫੀ ਆਪਣੀ ਜਿਹੜੀ ਕੈੜੀ ਜੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਕਰਨ ਲੱਗੇ ਜੀ ਕਟਿੰਗ। ਮੈਂ ਇਹਦੀ ਹੈ ਨਾ ਚੌਰਸ ਜਿਹੀ ਸ਼ੇਪ ਬਣਾਤੀ ਸੀਗੀ ਤੇ ਮੈਨੂੰ ਚੇਤਾ ਭੁੱਲ ਗਿਆ ਸੀਗਾ ਕਿ ਹੈ ਨਾ ਆਪਾਂ ਪਹਿਲਾਂ ਗੋਲ ਜਿਹੀ ਸ਼ੇਪ ਬਣਾਈ ਸੀਗੀ ਇਹਦੀ, ਤੇ ਫਿਰ ਉਸ ਤੋਂ ਬਾਅਦ ਵਿੱਚ ਆਪਾਂ ਇਹਦੀ ਜਿਹੜੀ ਚੌਰਸ ਜਿਹੀ ਸ਼ੇਪ ਬਣਾਤੀ ਸੀਗੀ। ਮੈਂ ਵੀਡੀਓ ਬਣਾਉਣੀ ਭੁੱਲ ਗਈ ਸੀ ਉਸ ਟਾਈਮ। ਲਓ ਜੀ, ਹੁਣ ਆਪਾਂ ਇਹਦੇ ਪੀਸ ਆਪਾਂ ਕਰ ਦਾਂਗੇ ਛੋਟੇ ਛੋਟੇ। ਹਾਂਜੀ, ਲਓ ਜੀ, ਆਪਾਂ ਇਹਨਾਂ ਦੇ ਪੀਸ ਜੇ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਸੈੱਟ ਕਰਕੇ ਨਾ ਇਹਨੂੰ ਇਹਦੇ ਵਿੱਚ ਰੱਖ ਦਾਂਗੇ। ਜਵਾਕ ਨਾ ਸੈੱਟ ਵੀ ਨਹੀਂ ਹੋਣ ਦਿੰਦੇ ਹੈਗੇ, ਇਹਨਾਂ ਨੂੰ ਐਂ ਵੀ ਛੇਤੀ ਛੇਤੀ ਬਸ ਅਸੀਂ ਬਰਫੀ ਖਾ ਲਈਏ। ਥੋੜ੍ਹੀ ਜਿਹੀ ਜੇ ਇਹ ਹੋਰ ਇਹਦਾ ਟਾਈਮ ਜੇ ਇਹਨੂੰ ਮਿਲ ਜਾਂਦਾ ਨਾ, ਇਹਨੇ ਬਹੁਤ ਵਧੀਆ ਸੈੱਟ ਜਿਹੀ ਹੋ ਜਾਣਾ ਸੀਗਾ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਸਾਰੇ ਪੀਸ ਨਾ ਹਾਂ ਚੱਕ ਕੇ ਨਾ ਉਹ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣੀ ਬਰਫੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਰੈਡੀ ਹੋ ਚੁੱਕੀ ਆ। ਲਓ ਜੀ, ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਣੇ ਘਰੇ ਜਿਹੜੀ ਬਰਫੀ ਬਣਾ ਸਕਦੇ ਹੋ। ਅਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।